ਤੇ ਘੋੜਾ ਜੀ, ਇਹਦਾ ਜੀ 15 ਲੱਖ ਰੁਪਏ ਮੁੱਲ ਹੈ ਜੀ।
ਅੱਛਾ, ਇਹ ਕਿਹੜੀ ਲਾਈਨ ਦਾ ਹੈ, ਕੀ ਖਾਸੀਅਤ ਇਹਦੀ?
ਇਹ ਮਾਰਵਾੜੀ ਲਾਈਨ ਦਾ ਜੀ।
ਅੱਛਾ।
ਲਾਈਨ ਦੇ ਜਾਨਵਰ ਨੇ ਇਹ।
ਜੀ।
ਇਹ ਦਿਲਬਾਗ ਦਾ ਜੀ, ਰਣੀ ਵਾਲੇ ਦਾ।
ਹਾਂ ਹਾਂ।
ਇਹਦਾ 15 ਲੱਖ ਰੁਪਏ ਜੀ। ਇਹ ਵਿੱਚ ਘੋੜੀ ਆ ਜੀ ਨੁਕਰੀ।
ਅੱਛਾ।
ਇਹ ਵਾਈਟ ਨਾਗ ਦੀ ਹੈ ਜੀ। ਇਹ ਦਲਸ਼ੇਰ ਕਾਕੀ ਹੈ ਜੀ।
ਅੱਛਾ।
ਨੁਕਰਿਆਂ ਦਾ।
ਹਾਂ ਹਾਂ।
ਇਹ 12 ਮਹੀਨਿਆਂ ਦੀ ਬਛੇਰੀ ਹੈ ਜੀ। ਇਹਦਾ 12 ਲੱਖ ਰੁਪਏ ਜੀ।
ਇਹਨਾਂ ਦੇ ਤੁਸੀਂ ਪੈਸੇ ਕਿਸ ਹਿਸਾਬ ਨਾਲ ਲਾਉਂਦੇ ਹੋ ਕਿ ਇਹਨਾਂ ਦਾ ਕੱਦ ਉੱਚਾ ਹੈ, ਇਹਨਾਂ ਦੀ ਬਰੀਡ ਹੈ, ਇਹਨਾਂ ਦੀ ਲਾਈਨ ਹੈ ਜਾਂ ਸੋਹਣੇ ਹੈ?
ਲਾਈਨ ਨਾਲ ਵੀ ਪੈਸੇ ਲੱਗਦੇ ਆ ਜੀ, ਬਰੀਡ ਨਾਲ ਪੈਸੇ ਲੱਗਦੇ ਆ।
ਹਾਂ।
ਬਾਕੀ ਇਹਦੀ ਜਿਹੇ ਜੀ ਇਹਨਾਂ ਦੀ ਕੁਆਲਿਟੀ ਹੈ ਜੀ, ਉਸ ਹਿਸਾਬ ਨਾਲ ਪੈਸੇ ਨੇ। ਇਹ ਸਾਡੀ ਚਾਲਬਾਜ਼ ਘੋੜੀ ਆ ਜੀ, ਪੂਰੀ 40 ਦੀ ਸਪੀਡ ਤੁਰਦੀ ਹੈ।
ਅੱਛਾ ਜੀ। ਅੱਛਾ।
ਸਭ ਨੂੰ ਇਸ ਘੋੜੀ ਬਾਰੇ ਪਤਾ ਜੀ।
ਪੁਸ਼ਕਰ ਦੇ ਵੱਖਰੇ ਵੱਖਰੇ ਰੰਗ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਘੋੜਿਆਂ ਦੇ ਅਸੀਂ ਤੁਹਾਨੂੰ ਦਿਖਾਏ ਕਿ ਅਕਸਰ ਕੋਈ ਉਹਨਾਂ ਦੇ ਦਾਮ ਨਹੀਂ ਦੱਸਦਾ। ਜਿਵੇਂ ਕਿ ਅਸੀਂ ਪਿੱਛੇ ਵੀ ਇੱਕ ਸੱਜਣ ਨੂੰ ਮਿਲੇ ਸੀ ਜਿਹੜੇ ਕਿ ਸਟੇਬਲ ਰੱਖਦੇ ਨੇ, ਜਿਨ੍ਹਾਂ ਦਾ ਸਟੱਡ ਫਾਰਮ ਸੀ, ਉਹ ਕਹਿੰਦੇ ਕਿ ਮੁੱਠੀ ਜਿਹੜੀ ਆ ਉਹ ਬੰਦ ਦੀ ਲੱਖ ਦੀ ਹੈ। ਹੁਣ ਅਸੀਂ ਪਹੁੰਚੇ ਹਾਂ ਢੀਂਡਸਾ ਸਟੇਬਲਸ ਤੇ, ਇਹ ਲੋਕ ਵੀ ਇੱਥੇ ਪਹੁੰਚੇ ਹੋਏ ਆ, ਇਹਨਾਂ ਨਾਲ ਗੱਲ ਕਰਾਂਗੇ। ਸੰਗਰੂਰ ਤੋਂ ਆਏ ਨੇ, ਕੀ ਖਾਸ ਹੈ, ਕਿਹੜੇ ਘੋੜੇ ਲੈ ਕੇ ਆਏ ਨੇ, ਤੇ ਸਭ ਤੋਂ ਖਾਸ ਚੀਜ਼ ਘੋੜਾ ਹੈ ਕਿੰਨੇ ਦਾ, ਉਹਦਾ ਮੁੱਲ ਕੀ ਹੈ, ਘੋੜੀ ਹੈ ਕਿੰਨੇ ਦੀ। ਅੱਛਾ, ਬਹੁਤ ਬਹੁਤ ਸਵਾਗਤ ਹੈ ਜੀ PTC news ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ।
ਇਹ ਜਦੋਂ ਵੀ ਕਿਸੇ ਨਾਲ ਗੱਲ ਕੀਤੀ ਨਾ ਪਹਿਲਾਂ, ਉਹ ਕਹਿੰਦੇ ਵੀ ਜਿੰਨਾ ਚਿਰ ਮੁੱਠੀ ਬੰਦ ਹੈ ਨਾ ਉਹ ਲੱਖ ਦੀ ਹੈ, ਰੇਟ ਕੋਈ ਨਹੀਂ। ਹੁਣ ਤੁਸੀਂ ਮੈਨੂੰ ਦੱਸੋ ਕੀ ਖਾਸ ਲੈ ਕੇ ਆਏ ਹੋ ਤੇ ਕੀ ਇਹਨਾਂ ਦੇ ਮੁੱਲ ਹੈ?
ਸਾਡੇ ਜੀ ਇੱਕ ਤਾਂ ਇਹ ਘੋੜਾ ਜੀ, ਇਹਦਾ ਜੀ 15 ਲੱਖ ਰੁਪਏ ਮੁੱਲ ਹੈ ਜੀ।
ਅੱਛਾ, ਇਹ ਕਿਹੜੀ ਲਾਈਨ ਦਾ ਹੈ, ਕੀ ਖਾਸੀਅਤ ਇਹਦੀ?
ਇਹ ਮਾਰਵਾੜੀ ਲਾਈਨ ਦਾ ਜੀ।
ਅੱਛਾ ਜੀ।
ਲਾਈਨ ਦੇ ਜਾਨਵਰ ਨੇ ਇਹ। ਇਹ ਦਿਲਬਾਗ ਦਾ ਜੀ, ਰਣੀ ਵਾਲੇ ਦਾ।
ਹਾਂ ਹਾਂ।
ਇਹਦਾ 15 ਲੱਖ ਰੁਪਏ ਜੀ।
ਅੱਛਾ।
ਇਹ ਜਦੋਂ ਅਸੀਂ ਇਹਨਾਂ ਦਾ ਨਾਂ ਦੱਸਦੇ ਹਾਂ, ਲਾਈਨ ਦੱਸਦੇ ਹਾਂ, ਸਾਨੂੰ ਪਤਾ ਜੀ ਵੀ ਇਹ ਕਿਹੜੀ ਲਾਈਨ ਦੇ ਨੇ, ਦਿਲਬਾਗ ਲਾਈਨ ਕੌਣ ਹੈ, ਸਭ ਬਾਰੇ ਪਤਾ ਜੀ।
ਅੱਛਾ, ਠੀਕ ਹੈ। ਅੱਛਾ, ਉਸ ਤੋਂ ਅਗਲਾ ਬਹੁਤ ਸੋਹਣਾ ਹੈ।
ਇਹ ਨੁਕਰੀ ਆ ਜੀ।
ਹਾਂਜੀ।
ਇਹ ਵਿੱਚ ਘੋੜੀ ਆ ਜੀ ਨੁਕਰੀ।
ਅੱਛਾ।
ਇਹ ਵਾਈਟ ਨਾਗ ਦੀ ਆ ਜੀ।
ਅੱਛਾ,
ਇਹਦਾ ਵੀ 15 ਲੱਖ ਰੁਪਏ ਜੀ।
ਠੀਕ ਹੈ।
ਇਹ ਦਲਸ਼ੇਰ ਕਾਕੀ ਆ ਜੀ।
ਅੱਛਾ।
ਨੁਕਰਿਆਂ ਦਾ।
ਹਾਂ
ਇਹ 12 ਮਹੀਨਿਆਂ ਦੀ ਬਛੇਰੀ ਆ ਜੀ।
ਹਾਂ।
ਇਹਦਾ 12 ਲੱਖ ਰੁਪਏ ਜੀ।
ਅੱਛਾ ਅੱਛਾ, ਇੱਕ ਚੀਜ਼ ਦੱਸੋ, ਮੈਂ ਅੱਗੇ ਜਾਣ ਤੋਂ ਪਹਿਲਾਂ ਜਿਵੇਂ ਆਪਾਂ ਚਾਰ ਦੀ ਗੱਲ ਕੀਤੀ ਹੈ 15 ਲੱਖ 12 ਲੱਖ, ਇਹਨਾਂ ਦੇ ਤੁਸੀਂ ਪੈਸੇ ਕਿਸ ਹਿਸਾਬ ਨਾਲ ਲਾਉਂਦੇ ਹੋ ਕਿ ਇਹਨਾਂ ਦਾ ਕੱਦ ਉੱਚਾ ਹੈ, ਇਹਨਾਂ ਦੀ ਬਰੀਡ ਹੈ, ਇਹਨਾਂ ਦੀ ਲਾਈਨ ਹੈ ਜਾਂ ਸੋਹਣੇ ਹੈ?
ਹਾਂਜੀ, ਲਾਈਨ ਨਾਲ ਵੀ ਪੈਸੇ ਲੱਗਦੇ ਆ ਜੀ, ਬਰੀਡ ਨਾਲ ਪੈਸੇ ਲੱਗਦੇ ਆ।
ਹਾਂ।
ਬਾਕੀ ਇਹਦੀ ਜਿਹੇ ਜੀ ਇਹਨਾਂ ਦੀ ਕੁਆਲਿਟੀ ਹੈ ਜੀ, ਉਸ ਹਿਸਾਬ ਨਾਲ ਪੈਸੇ ਨੇ।
ਕੱਦ ਕਾਠੀ ਦੇ ਵੀ।
ਕੱਦ ਕਾਠੀ ਦੇ ਵੀ ਸਾਰੇ ਪੈਰ ਤੋਂ ਲਾ ਕੇ ਕੰਨ ਤੱਕ ਰੇਟ ਦੇ ਉਹਦੇ ਪੈਸੇ ਲੱਗਦੇ ਆ ਜੀ।
ਅੱਛਾ, ਚਲੋ ਹੁਣ ਅੱਗੇ ਅੱਗੇ ਚੱਲਦੇ। ਇਹ ਕੀ ਹੈ?
ਇਹ ਵੀ ਇਹ ਜਾਫਰ ਘੋੜਾ ਜੀ, ਉਹਦੀ ਬਛੇਰੀ ਹੈ ਜੀ, ਇਹ 15 ਮਹੀਨਿਆਂ ਦੀ।
ਅੱਛਾ। ਹਾਂ।
ਇਹਦਾ ਵੀ 12 ਲੱਖ ਰੁਪਈਆ ਜੀ।
ਅੱਛਾ ਅੱਛਾ, ਅਗਲਾ ਹੁਣ ਆ ਤੇ ਬਹੁਤ ਤਕੜਾ ਤੁਹਾਡੇ ਕੋਲ।
ਇਹਦੀ ਮਾਂ ਅਤੀ ਸੁੰਦਰ ਦੀ ਹੈ। ਇਹ ਸਾਡੀ ਚਾਲਬਾਜ਼ ਘੋੜੀ ਆ ਜੀ, ਪੂਰੀ 40 ਦੀ ਸਪੀਡ ਤੁਰਦੀ ਹੈ।
ਅੱਛਾ ਜੀ। ਅੱਛਾ ਅੱਛਾ, ਇਹ ਲਾਈਨ ਕਿਹੜੀ ਹੈ?
ਸਭ ਨੂੰ ਇਸ ਘੋੜੀ ਬਾਰੇ ਪਤਾ ਜੀ। ਹਾਂਜੀ। ਇਹ ਵੀ ਮਾਰਵਾੜੀ ਚ ਹੈ ਜੀ।
ਮਾਰਵਾੜੀ ਹੈ।
ਹਾਂਜੀ।
ਤੇ ਇਹਦਾ ਕੀ ਮੰਗਿਆ?
ਇਹਦਾ 3.5 ਲੱਖ ਰੁਪਈਆ ਜੀ।
ਅੱਛਾ, ਠੀਕ ਹੈ, ਅੱਗੇ?
ਇਹ ਘੋੜੀ ਹੈ ਜੀ ਸਾਡੀ, ਇਹਦਾ 17 ਲੱਖ ਰੁਪਏ ਮੁੱਲ ਹੈ ਜੀ।
ਅੱਛਾ, ਇਹ ਵੀ ਮਾਰਵਾੜੀ ਹੈ?
ਇਹ ਵੀ ਮਾਰਵਾੜੀ ਹੈ ਜੀ।
ਅੱਛਾ।
ਆਹ ਬੱਚਾ ਜੀ।
ਹਾਂਜੀ।
ਇਹ ਪੰਜ ਕਲਿਆਣਾ ਜੀ ਉਸੇ ਕੁ ਦਾ।
ਅੱਛਾ।
ਉਹ ਘੋੜੇ ਦਾ ਜੀ।
ਠੀਕ ਹੈ।
ਇਹਦਾ 5 ਲੱਖ ਰੁਪਏ ਜੀ।
ਠੀਕ ਹੈ, ਇਸ ਤੋਂ ਅੱਗੇ ਚੱਲੀਏ, ਹੋਰ ਵੀ ਹੈਗੇ ਆ?
ਹਾਂਜੀ ਹਾਂ ਜੀ, ਹੋਰ ਵੀ ਹੈ ਜੀ।
ਕਿਉਂਕਿ ਤੁਸੀਂ ਹੋਰ ਵੀ ਅੱਗੇ ਨਾਲ।
ਇਹ ਕਾਲੇ ਕਾਂਟੇ ਦਾ ਬੱਚਾ ਜੀ।
ਅੱਛਾ, ਇਹਦਾ ਤਾਂ ਨਾਂ ਬਹੁਤ ਹੈ। ਹਾਂ।
ਹਾਂਜੀ, ਇਹਦਾ 10 ਲੱਖ ਰੁਪਏ ਜੀ।
ਅੱਛਾ।
ਇਹ ਬੱਚੇ ਦਾ ਜੀ।
ਠੀਕ ਹੈ। ਇਹ ਕਿੰਨੇ ਕਿੰਨੇ ਮਹੀਨੇ ਦਾ ਹੈ?
ਹਾਂਜੀ। ਇਹ ਹੋ ਗਿਆ ਜੀ ਪਹਿਲਾਂ 5, 5.5 ਮਹੀਨਿਆਂ ਦਾ ਜੀ।
ਅੱਛਾ।
ਹਾਂਜੀ।
ਤੇ ਉਸ ਤੋਂ ਅੱਗੇ ਹੁਣ?
ਇਹ ਘੋੜੀ ਹੈ ਸਾਡੀ।
ਅੱਛਾ।
ਇਹਦਾ ਵੀ 13 ਲੱਖ ਰੁਪਈਆ ਜੀ।
ਇਹ ਵੀ ਮਾਰਵਾੜੀ?
ਮਾਰਵਾੜੀ ਜੀ, ਸਾਰੇ ਮਾਰਵਾੜੀ ਨੇ ਜੀ ਸਾਡੇ ਕੋਲ।
ਅੱਛਾ, ਅਗਲਾ?
ਹਾਂਜੀ, ਇਹਦਾ 7 ਲੱਖ ਰੁਪਈਆ ਜੀ।
ਹਾਂ। ਇਹ ਕੀ ਉਮਰ ਕੀ ਹੈ ਇਹਨਾਂ ਦੋਵਾਂ ਦੀ?
ਇਹ ਵੀ ਮਾਰਵਾੜੀ। ਉਮਰ ਦੀ ਇਹ ਵੀ ਕੋਈ ਹੋਊਗੀ 5 ਸਾਲ ਦੀ।
ਅੱਛਾ।
ਆ ਵੀ ਇਹ ਕੋਈ 4 ਸਾਲ, 4, 4.5 ਸਾਲ ਦੀ ਇਹ ਜੀ ਉਮਰ ਦੀ ਹੋਊਗੀ।
ਐਤਕੀ ਕੀ ਲੱਗਦਾ, ਮੰਦਾ ਲੱਗਦਾ ਤਾਂ ਕੰਮ ਠੰਡਾ ਨਜ਼ਰ ਆਉਂਦਾ?
ਹਜੇ ਤਾਂ ਥੋੜਾ ਜਿਹਾ ਹੈਗਾ ਵੈਸੇ ਜਾਨਵਰ, ਗਾਹਕ ਤਾਂ ਬਹੁਤ ਪੈ ਰਿਹਾ ਜੀ, ਵਿਕ ਰਿਹਾ ਵਧੀਆ, ਜਾਨਵਰ ਤੋਂ ਠੀਕ ਵਿਕ ਰਿਹਾ।
ਹਾਂ। ਹਾਂ।
ਬਾਕੀ ਜਿਹੜੇ ਆਹ 2 ਦਿਨ ਹੁੰਦੇ ਨੇ, ਇਹਦੇ ਜਾ ਕੇ ਥੋੜਾ ਜਿਹਾ ਜ਼ਿਆਦਾ ਸਪੀਡ ਫੜਦੇ ਆ, ਕਿਉਂਕਿ ਆ ਸ਼ੋਅ ਤੱਕ ਲੋਕ ਹਰ ਇੱਕ ਵੇਟ ਕਰਦੇ ਆ ਵੀ ਸ਼ੋਅ ਤੱਕ ਆਪਾਂ ਰਹੀਏ, ਦੇਖਣੀ ਆ ਸ਼ੋਅ ਤੱਕ।
ਹਾਂ। ਅੱਛਾ। ਹੂੰ।
ਜਿਹੜੇ ਬਾਹਰਲੇ ਬੰਦੇ ਆਏ ਹੋਏ ਆ, ਉਹ ਇਹਨਾਂ ਫਿਰ ਉਹ ਹੋਟਲ ਬੁੱਕ ਕਰ ਲੈਂਦੇ, ਇੰਨੇ ਦਿਨਾਂ ਤੱਕ ਰਹਿੰਦੇ ਆ।
ਹੂੰ।
ਆਹ 2-3 ਦਿਨਾਂ 'ਚ ਹੁਣ ਗਾਹਕੀ ਪੂਰੀ ਚੱਲਣੀ ਹੈ ਜੀ।
ਪਹਿਲੋਂ ਵੀ ਆਉਂਦੇ ਰਹੇ ਹੋਵੋਗੇ, ਪਹਿਲੇ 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 ਵਾਲੇ ਮੇਲਿਆਂ ਤੋਂ ਐਤਕੀ ਮੇਲੇ 'ਚ ਕੀ ਫਰਕ ਨਜ਼ਰ ਆਉਂਦਾ ਹੈ?
ਪੂਰੇ ਡੇਲੀ ਆ ਰਹੇ। ਹਜੇ ਤਾਂ ਠੀਕ ਲੱਗ ਰਿਹਾ ਜੀ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗ ਰਿਹਾ।
ਹਾਂ।
ਆ ਰਹੇ ਨੇ ਗਾਹਕ, ਜਾ ਰਿਹਾ ਵਧੀਆ। ਅਸੀਂ ਵਿੱਚ ਹੁਣ ਗੇੜਾ ਦੇ ਕੇ ਆਏ, ਉਧਰ ਵੀ ਸਹੀ ਚੱਲ ਠੀਕ ਲੱਗ ਰਿਹਾ।
ਅੱਛਾ, ਤੁਸੀਂ ਪਹਿਲੇ ਸ਼ਖਸ ਮਿਲੇ ਹੋ ਜਿਹਨੇ ਖੁੱਲ ਕੇ ਪੈਸੇ ਦੱਸੇ ਆ। ਜਿਹੜੇ ਬਾਕੀ ਆ ਉਹ ਕਹਿੰਦੇ ਆ ਵੀ ਮੁੱਠੀ ਬੰਦ ਹੈ, ਨਹੀਂ ਦੱਸਣੇ, ਜਦੋਂ ਕੋਈ ਆਏਗਾ ਫਿਰ ਦੱਸਾਂਗੇ।
ਨਹੀਂ ਨਹੀਂ, ਅਸੀਂ ਤਾਂ ਜੀ ਜਿਹੜਾ ਮਰਜ਼ੀ ਆਵੇ, ਅਸੀਂ ਤਾਂ ਦੱਸਾਂਗੇ ਜੀ, ਵੇਚਣ ਆਏ ਆ ਉਰੇ, ਹੋਰ ਆਪਾਂ ਕੀ ਕਰਨਾ।
ਅਜੇ ਤੱਕ ਵਿਕਿਆ ਕੋਈ?
ਨਹੀਂ, ਹਜੇ ਕੋਈ ਨਹੀਂ ਵਿਕਿਆ ਜੀ, ਪੈਸੇ ਲੱਗੀ ਜਾ ਰਹੇ ਜਾਨਵਰਾਂ ਤੇ ਕੁਛ।
ਹਾਂ। ਹਾਂ। ਸਭ ਤੋਂ ਜ਼ਿਆਦਾ ਪੈਸੇ ਕਿਹਦੇ ਲੱਗੇ ਇਹਨਾਂ ਚੋਂ?
ਹਾਂਜੀ।
ਸਭ ਤੋਂ ਜ਼ਿਆਦਾ ਪੈਸੇ ਕਿਹਦੇ ਲੱਗੇ?
ਉਹ ਘੋੜੀ ਦੇ ਪਰਲੀ ਤੇ ਜੀ, ਨੁਕਰੀ ਤੇ।
ਅੱਛਾ, ਉਹਦੇ ਕਿੰਨੇ ਲੱਗੇ?
ਉਹਦੇ ਨਾਲ 8 ਲੱਖ ਰੁਪਏ ਲੱਗੇ ਜੀ।
ਅੱਛਾ, ਤੇ 15 ਚ ਹੀ ਦੇਣੀ ਆ ਆਪਾਂ।
ਹਾਂਜੀ। ਚਲੋ ਉਹ ਤਾਂ ਘੱਟ ਵੱਧ ਹੋ ਜਾਊਗਾ ਜੀ ਜਦੋਂ ਸਮੇਂ ਤੇ, ਪਰ।
ਹਾਂ। ਚਲੋ, ਕਿੱਥੋਂ ਤੁਸੀਂ ਸੰਗਰੂਰ ਤੋਂ ਆਏ ਹੋ?
ਹਾਂ, ਸੰਗਰੂਰ ਦੇ ਨਾਲ ਹੀ ਪਿੰਡ ਆ ਜੀ ਸਾਡਾ ਕਾਕੂ ਵਾਲਾ, ਸੰਗਰੂਰ ਜ਼ਿਲ੍ਹਾ ਪੈਂਦਾ ਜੀ, ਦਿੜਬੇ ਦੇ ਨਾਲ ਹੀ।
ਹਾਂ, ਦਿੜਬੇ ਦੇ ਨਾਲ।
ਹਾਂਜੀ।
ਠੀਕ ਭਾਈ, ਬਹੁਤ ਧੰਨਵਾਦ। ਤੇ ਦੇਖੋ, ਇਹ ਬੜੀ ਇੱਕ ਖੂਬਸੂਰਤ ਚੀਜ਼ ਸੀ ਜਿਹੜੀ ਗੱਲ ਅਸੀਂ ਪਹਿਲਾਂ ਵੀ ਕਰ ਰਹੇ ਸੀ ਕਿ ਰੇਟ ਕੋਈ ਦੱਸਦਾ ਨਹੀਂ, ਲੇਕਿਨ ਜਿਵੇਂ ਭਾਈ ਸਾਹਿਬ ਦੱਸਦੇ ਪਏ ਆ ਕਿ ਅਸੀਂ ਦੱਸ ਰਹੇ ਹਾਂ ਕਿਉਂਕਿ ਵੇਚਣ ਹੀ ਆਏ ਆ, ਤੇ ਸ਼ਾਇਦ ਇਹੋ ਹੀ ਇਸ ਪੁਸ਼ਕਰ ਦੇ ਮੇਲੇ ਦੀ ਖੂਬਸੂਰਤੀ ਹੈ ਕਿ ਵੱਖਰੇ ਵੱਖਰੇ ਰੰਗ ਇਸੇ ਤਰੀਕੇ ਨਾਲ ਦੇਖਣ ਨੂੰ ਮਿਲ ਰਹੇ ਨੇ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Pushkar.